ਰਾਜਪੁਰਾ ਵਿਖੇ ਦੋ ਬੱਸਾਂ ਦੀ ਆਪਸੀ ਟੱਕਰ ਦਰਮਿਆਨ 15 ਯਾਤਰੀ ਜ਼ਖਮੀ ਰਾਜਪੁਰਾ ਦਾ ਗਗਨ ਚੌਕ ਅੱਜ ਇੱਕ ਵੱਡੇ ਹਾਦਸੇ ਦਾ ਗਵਾਹ ਬਣਿਆ ਦੋ ਵੱਡੀਆਂ ਬੱਸਾਂ ਇੱਕ ਇੰਡੋ ਕੈਨੇਡੀਅਨ ਜੋ ਦਿੱਲੀ ਤੋਂ ਅਮਰੀਕਸਰ ਜਾ ਰਹੀ ਸੀ ਅਤੇ ਦੂਜੀ ਸਾਡੀ ਪੀਆਰਟੀਸੀ ਦੀ ਸਰਕਾਰੀ ਬੱਸ ਜੋ ਪਟਿਆਲਾ ਤੋਂ ਚੰਡੀਗੜ੍ਹ ਜਾ ਰਹੀ ਸੀ ਇਹਨਾਂ ਦੋਨਾਂ ਦੀ ਜ਼ਬਰਦਸਤ ਟੱਕਰ ਹੋ ਗਈ ਟੱਕਰ ਇੰਨੀ ਭਿਆਨਕ ਸੀ ਕਿ ਸਰਕਾਰੀ ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚੱਕਣਾ ਚੂਰ ਹੋ ਗਿਆ ਇਸ ਹਾਦਸੇ ਵਿੱਚ 15 ਦੇ ਲਗਭਗ ਮਾਸੂਮ ਸਵਾਰੀਆਂ ਜ਼ਖਮੀ ਹੋ ਗਈਆਂ ਪਰ ਸਭ ਤੋਂ ਵੱਧ ਨਾਜੁਕ ਹਾਲਤ ਹੈ ਸਰਕਾਰੀ ਬੱਸ ਦੇ ਡਰਾਈਵਰ ਅਤੇ ਕੰਡੈਕਟਰ ਦੀ ਜਿਨ੍ਹਾਂ ਨੂੰ ਗੰਭੀਰ ਸੱਟਾਂ ਵੱਜੀਆਂ ਹਨ ਤੁਸੀਂ ਦੇਖ ਰਹੇ ਹੋ న్యూਸ 리ਡਰ ਪੰਜਾਬ ਤੇ ਰਾਸਪੂਰਾ ਤੋਂ ਤਰੁਣ ਸ਼ਰਮਾ ਦੀ ਰਿਪੋਰਟ ਸਰ ਮੇਰਾ ਗੁਰਪ੍ਰੀਤ ਸਿੰਘ ਪਿਲਕਣੀ ਸਾਡੀ ਕੀ ਘਟਨਾ ਵਾਪਰੀ ਗੱਡੀ ਕਿਦਾਂ ਐਕਸੀਡੈਂਟ ਹੋਇਆ ਸਰ ਗੱਡੀ ਸਾਡੀ ਜਿਹੜੀ ਆਰਟੀ ਆਰਟੀਸੀ ਦੀ ਗੱਡੀ ਆਉਂਦੀ ਸੀ ਇਹ ਇਧਰੋਂ ਆਦੀ ਪਟਿਆਲੇ ਤੋਂ ਬਾਇਆ ਅੰਡਰਵੇਜ ਨੂੰ ਕਿਉਂਕਿ ਦੂਜੇ ਪਾਸੇ ਬਹੁਤ ਜਾਮ ਲੱਗਦਾ ਉਧਰ ਪੁਲ ਬਣਦਾ ਤੇ ਪਿੱਛੇ ਇੱਕ ਗੱਡੀ ਹੋਰ ਸੀ ਬਰਨਾਲਾ ਡਿੱਤੂ ਉਹ ਗੱਡੀ ਟੱਪ ਗਈ ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ ਤਾਂ ਜਿਹੜੀ ਓਵਰਸਪੀਡ ਨਾਲ ਔਰਬਟ ਬੱਸ ਆਈ ਇੰਡੋ ਕੈਨੇਡੀਅਨ ਉਦੀ ਇਹਦੇ ਨਾਲ ਟੱਕਰ ਹੋ ਗਈ ਜਿਹਦੇ ਨਾਲ ਡਰਾਈਵਰ ਸਾਹਿਬ ਦੀ ਪਸਲੀਆਂ ਟੁੱਟ ਗਈਆਂ ਜੀ ਕੀ ਨਾ ਡਰਾਈਵਰ ਦਾ ਡਰਾਈਵਰ ਦਾ ਛੱਜੂ ਸਿੰਘ ਜੀ ਛੱਜੂ ਸਿੰਘ ਦੀ ਸਾਰੀ ਪਸਲੀਆਂ ਟੁੱਟ ਗਈਆਂ ਕਨੈਕਟਰ ਸਾਹਿਬ ਦੇ ਗੁੱਜੀ ਸੱਟਾਂ ਪੂਰੇ ਟੰਗ ਕੇ ਆ ਇਹਨੂੰ ਵੀ ਦੋਹਾਂ ਨੂੰ ਰਜਿੰਦਰਾ ਹਸਪਤਾਲ ਚ ਰੈਫਰ ਕਰਤੇ ਆ ਸਵਾਰੀਆਂ ਦੇ ਬਹੁਤ ਜ਼ਿਆਦਾ ਸੱਟਾਂ ਸਵਾਰੀਆਂ ਕੁਝ ਚੰਡੀਗੜ੍ਹ ਨੂੰ ਰੈਫਰ ਕਰਤੀਆਂ ਜੀ ਕੁਝ ਰਜਿੰਦਰਾ ਕਰਤੀਆਂ ਕੁਝ ਹੋਰ ਅੰਦਰ ਪਈਆਂ ਉਹ ਵੀ ਰੈਫਰ ਕਰਨ ਲੱਗੇ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਜਿਹੜੀ ਇਹ ਪ੍ਰਾਈਵੇਟ ਬਸਾਂ ਚੱਲਦੀਆਂ ਇਹਨਾਂ ਨੂੰ ਕੋਈ ਨੱਥ ਪਾਈ ਜਾਵੇ ਪਰ ਸਰਕਾਰ ਦਾ ਹਜੇ ਕੋਈ ਵੀ ਕੋਈ ਇਹ ਜਾ ਰੂਪ ਨਹੀਂ ਹੈ ਵੀ ਕੋਈ ਨੱਥ ਜਿਹੜੀ ਪਾਈ ਹੋਣੀ ਹੈ ਬਿਲਕੁਲਦੀਪ ਸਿੰਘ ਜੀ ਕਿਹੜੀ ਗੱਡੀ ਤੇ ਕੰਮ ਕਰਦੇ ਸੀ ਈਆਡੀ ਦੀ ਚੰਡੀਗੜੀ ਪੁਜੀ ਕੰਮ ਕਰਦਾ ਸੀ ਮੈਂ ਕੀ ਲੱਗੇ ਹੋਏ ਤੇਜ ਕਨੈਕਟਰ ਲੱਗੇ ਹੋਏ ਹਾਂ ਹਾਂ ਸਰ ਜੀ ਕਿਦਾਂ ਹੋਇਆ ਐਕਸੀਡੈਂਟ ਸਰ ਅਸੀਂ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਤੇ ਅੰਡਰਬ੍ਰਿਜੋਂ ਗਿਆ ਆਨੇ ਸੀ ਰਾਜਪੁਰਾ ਸਾਡੀ ਬਾਅਦ ਜਰ ਗਗਰ ਚੌਕ ਕ੍ਰੋਸ ਕਰਨ ਲੱਗੀ ਨਾ ਅੰਬਾਲਾ ਤੋਂ ਇੰਡੋਗਨੀ ਨੇ ਬਾਸਾ ਲਈ ਓਵ ਉਹ ਦਿਨ ਸਾਡੀ ਟੱਕਰ ਹੋ ਗਈ ਇੱਕਦਮ ਅੱਗੇ ਆ ਗਈ ਇਸ ਕਾਰਨ ਸਵਾਰੀਆਂ ਨੇ ਬਹੁਤ ੱਟਾ ਲੱਗੀਆਂ ਥੋੜੇ ਕਿੰਨੇ ਕੁ ਲੱਗਿਆ ੱਟਾ ਸਰ ਮੇਰੇ ਸਰ ਅੱਖ ਤੇ ੱਟ ਲੱਗੀ ਤੇ ਕੁਝ ਪਸਲੀਆਂ ਜਿਹੀ ਲੱਗੀਆਂ ਹੋ ਥੋੜੇ ਥੋੜੇ ਡਰਾਈਵਰ ਸਾਹਿਬ ਡਰਾਈਵਰ ਸਾਹਿਬ ਦੇ ਜੀ ਪਸਲੀਆਂ ਟੁੱਟੀਆਂ ਜੀ ਕੀ ਨਾਮ ਉਹਨਾਂ ਦਾ ਜੀ ਸੱਜੂ ਸਿੰਘ ਜੀ ਪੂਜੀਆਂ ੱਟਾ ਵੀ ਲੱਗੀਆਂ ਨੇ ਜੀ ਲੱਤ ਦੇ ਵੀ ੱਟ ਲੱਗੀਆਂ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤੇ ਇਹ ਕਹਿਣਾ ਚਾਹੁੰਦੇ ਆ ਸਰ ਵੀ ਜਿਹੜੀ ਪ੍ਰਾਈਵੇਟ ਬੱਸਾਂ ਨੇ ਇਹ ਨਸ ਪਾਈ ਆ ਵੀ ਓਵਰ ਸਪੀਡ ਨਾਲ ਆਉਂਦੀ ਨੇ ਐਕਸੀਡੈਂਟ ਹੋਣ ਲੱਗੇ ਦੇਖਦੇ ਜਾਨੀ ਨੁਕਸਾਨ ਤਾਂ ਕੋਈ ਜਾਨ ਨਹੀਂ ਨਸਤਾਨ ਤਾਂ ਨਹੀਂ ਹੋਇਆ ਪਰ ਕਮ ਸੇ ਕਮ 15 ਵਾਰੀ ਸੱਟਾਂ ਲੱਗੀਆਂ ਨੇ ਜੀ ਠੀਕ ਥੋੜਾ ਮੇਰਾ ਸੰਮੀ ਦੇਵੀ ਜੀ ਪਤਾ ਨਹੀਂ ਮੈਂ ਤੇ ਬੈਠੀ ਹੋਈ ਸੀ ਅੱਖਾਂ ਮੀਚ ਕੇ ਉਦੋਂ ਪਤਾ ਲੱਗੇ ਕਿ ਤੇ ਮੈਨੇ ਚੱਡੇ ਸੀ ਹਾਂ ਜੀ ਥੋੜਾ ਜਿਹਾ ਮੁੱਦਾ ਬਟਾ ਬਟਾ ਲੱਗੀਆਂ ਜੀ ਮੋਢੇ ਤੇ ਲੱਕ ਤੇ ਵੱਜੀ ਹੂ ਆ ਵੀ ਮਾਤਾ ਸੰਮੀ ਦੇਵੀ ਅਸੀਂ ਪੀਜੀਆ ਚੱਲੇ ਸੀਗੇ ਨ ਰਾਤ ਐਕਸੀਡੈਂਟ ਸਵੇਰੇ ਹੋਇਆ ਹੈਗਾ ਇਹਦੇ ਬਾਰੇ ਜਾਣਕਾਰੀਓ ਕਿੰਨੇ ਕੋ ਤੇ ਆਪਣੇ ਮਰੀਜ਼ ਇੱਥੇ ਆਏ ਹਨ ਕੀ ਇਲਾਜ ਕਰ ਰਹੇ ਦੇਖੋ ਜੀ ਸਾਡੇ ਕੋਲ 12 ਮਰੀਜ਼ ਪਹੁੰਚੇ ਹੋਏ ਨੇ ਠੀਕ ਹੈ ਨਾ ਸਾਡੇ ਰਾਜਪੁਰੇ ਸਾਡੇ ਮੌਕੇ ਤੇ ਡਾਕਟਰ ਸਾਰੇ ਪਹੁੰਚ ਜਾਂਦੇ ਆ ਠੀਕ ਹੈ ਸਾਡੇ ਜਿੱਦਾਂ ਹੁਣ ਆ ਸਮਾਜ ਸੇਵੀ ਸੁਸਥਾਵਾ ਨੇ ਇਹ ਮਿਸਫੁਲ ਕਮੇਟੀ ਤੋਂ ਨੇ ਸਾਡੇ ਕੰਪਿਊਟਰ ਆਪਰੇਟਰ ਨੇ ਸਾਡੇ ਸਾਰੇ ਵੀਰ ਜੀ ਸਾਡੇ ਮੌਕੇ ਤੇ ਪਹੁੰਚ ਜਾਂਦੇ ਨੇ ਇਲਾਕੇ ਦੇ ਲੋਕ ਇਲਾਕੇ ਦੇ ਲੋਕੀ ਵੀ ਈਵਨ ਸਵੀਪਰ ਵੀ ਡਾਕਟਰ ਵੀ ਹਰ ਤਰ੍ਹਾਂ ਦਾ ਜਿਹੜਾ ਬੰਦਾ ਹੁੰਦਾ ਉਸ ਟਾਈਮ ਮੌਕੇ ਤੇ ਪਹੁੰਚ ਜਾਂਦਾ ਹੈ ਜੀ ਕੇ ਠੀਕ ਹੈ ਜਿਸ ਕਰਕੇ ਮਰੀਜ਼ ਜਿਹੜਾ ਪੂਰਾ ਚੰਗੀ ਤਰ੍ਹਾਂ ਮੈਨੇਜ ਹੋ ਜਾਂਦਾ ਹਰ ਮਰੀਜ਼ ਦਾ ਜਿਹੜਾ ਹੈ ਜੀ ਜੋ ਇੱਥੇ ਰੱਖਣ ਵਾਲਾ ਉਹਦਾ ਇੱਥੇ ਰੱਖ ਕੇ ਇਲਾਜ ਕੀਤਾ ਜਾਏਗਾ ਤੇ ਜੋ ਮਰੀਜ਼ ਰੈਫਰ ਕਰਨ ਨਾਲ ਰੈਫਰ ਕੀਤਾ ਜਾਏਗਾ ਸਾਡੇ ਕੋਲ ਆਏ ਹੈਗੇ ਸਾਡੇ ਕੋਲ ਟੋਟਲ 12 ਪੇਸ਼ੈਂਟ ਆਏ ਨੇ ਜੀ 108 ਤੇ ਮੈਂ ਖੁਦ ਇੰਟਰਚੇਂਜਿੰਗ ਵੀ ਆ ਜਸਟ ਮੇਕਿੰਗ ਇਟ ਸ਼ੋਰ ਕਿ ਜੋ ਅਧਿਕ ਗੁਣੇ ਕੀ ਐਕਸਪਰਟ ਹੋਰ ਵੀ ਆਈ ਹੈ ਅਸੀਂ ਸਿਰਫ ਇਹ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟ੍ਰੀਟਮੈਂਟ ਮਿਲੇ ਉਹ ਟਾਈਮਲੀ ਮਿਲ ਜਾਵੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ 골ਡਨ ਆਵਰ ਘੰਟਾ ਹੁੰਦਾ ਹੈਗਾ ਠੀਕ ਹੈ ਲੇਕਿਨ ਮੈਨੂੰ ਮਾਨ ਹੈ ਦੀ ਸਾਡੇ ਮੈਂ ਇਹਨਾਂ ਨੂੰ ਕੁਲਦੀਪ ਜੀ ਮੈਪਲ ਕਮੇਟੀ ਤੋਂ ਮੈਂ ਸਵੇਰੇ 8:00 ਵਜੇ ਫੋਨ ਕੀਤਾ ਕਿ ਪਹੁੰਚੇ ਹੋ ਜੀ ਇਹ ਵੀ ਆ ਗਏ ਕਹਿਣ ਦਾ ਮਤਲਬ ਹੈ ਕਿ ਸਾਡੇ ਡਾਕਟਰਾਂ ਦੇ ਨਾਲ-ਨਾਲ ਸਾਡੇ ਇਲਾਕੇ ਦੇ ਲੋਕ ਕਾਟੀਆਂ ਸਮਾਜ ਸੇਵੀ ਸਸਤਾਵਾ ਉਹ ਵੀ ਇਹੋ ਜਿਹੇ ਹਾਲਾਤਾਂ 'ਚ ਸਾਡੀ ਬਹੁਤ ਮਦਦ ਕਰਦੇ ਆ। ਚੇਅਰਬਾਸੀ ਕੀ ਕਹਿਣਾ ਚਾਹਿਆ ਸਰ? ਚੇਅਰਬਾਸੀ ਨੇ ਇਹ ਕਹਿਣਾ ਚਾਹਾਂਗੇ ਕਿ ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਜੀ ਇਹ ਹਾਈਵੇ ਤੇ ਸਥਿਤ ਹੈਗਾ ਹਾਈਵੇ ਤੇ ਸਥਿਤ ਹੋਣ ਕਰਕੇ ਹਮੇਸ਼ਾ ਇਹ ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਕੋਈ ਮਾਫ ਗਜਿਟੀ ਆ ਸਕਦੀ ਹੈ। ਉਹ ਮੈਂ ਇਹਨਾਂ ਨੂੰ